ਨਗਰ ਨਿਗਮ ਦੇ ਬਿਲਡਿੰਗ ਵਿਭਾਗ ਦੀ ਟੀਮ ਵੱਲੋਂ ਏਟੀਪੀ ਸੁਖਦੇਵ ਵਸ਼ਿਸ਼ਟ ਅਤੇ ਐਮਟੀਪੀ ਆਈਪੀਐਸ ਰੰਧਾਵਾ ਦੇ ਨਾਲ ਲੱਧੇਵਾਲੀ ਵਿਖੇ ਬਣ ਰਹੀ ਅਵੈਧ ਬਿਲਡਿੰਗ ਖਿਲਾਫ ਕਾਰਵਾਈ ਕੀਤੀ ਗਈ। ਇਸ ਮੌਕੇ ਏਟੀਪੀ ਸੁਖਦੇਵ ਵਸ਼ਿਸ਼ਟ ਨੇ ਦੱਸਿਆ ਕਿ ਇਹ ਗੈਰ ਕਾਨੂੰਨੀ ਇਮਾਰਤ ਲੰਬੇ ਸਮੇਂ ਤੋਂ ਬਣਾਈ ਜਾ ਰਹੀ ਸੀ, ਜਿਸ ਲਈ ਵਿਭਾਗ ਵੱਲੋਂ ਨੋਟਿਸ ਵੀ ਜਾਰੀ ਕੀਤਾ ਗਿਆ ਸੀ, ਪਰ ਇਸ ਦੇ ਬਾਅਦ ਵੀ ਕੰਮ ਧੜੱਲੇ ਨਾਲ ਚੱਲ ਰਿਹਾ ਸੀ, ਜਿਸ ਕਰਕੇ ਕਮਿਸ਼ਨਰ ਦੇ ਹੁਕਮਾਂ ਅਨੁਸਾਰ ਨਾਜਾਇਜ਼ ਬਿਲਡਿੰਗ ਖਿਲਾਫ ਕਾਰਵਾਈ ਕੀਤੀ ਗਈ ਹੈ। ਜਲੰਧਰ ਤੋਂ ਇਸ਼ਾਨ ਜੁਨੇਜਾ ਦੀ ਰਿਪੋਰਟ।
ਅੱਜ ਅਸੀਂ ਯੂਨੀਵਰਸਿਟੀ ਰੋਡ ਤੇ ਕਾਰਵਾਈ ਕੀਤੀ ਆ। ਉੱਥੇ ਮੌਕੇ ਤੇ ਬੇਸਮੈਂਟ ਤੇ ਗਰਾਊਂਡ ਫਲੋਰ ਬਣ ਚੁੱਕਾ ਸੀ। ਪਹਿਲੇ ਮੰਜ਼ਿਲ ਦੀ ਛੱਤ ਦੀ ਤਿਆਰੀ ਉਹ ਕਰ ਰਹੇ ਆ। ਪਹਿਲੀ ਮੰਜ਼ਿਲ ਤੇ ਪਿੱਲਰ ਵਗੈਰਾ ਪਾਏ ਸੀ। ਇਹਦਾ ਕੋਈ ਵੀ ਬਿਲਡਿੰਗ ਪਲਾਨ ਸੈਂਕਸ਼ਨ ਨਹੀਂ ਸੀ। ਇਹ ਸਾਤੋਂ ਪਹਿਲੇ ਦੇ ਅਧਿਕਾਰੀਆਂ ਨੇ ਵੀ ਰੋਕਿਆ ਹੀ ਹੋਵੇਗਾ। ਸਾਡੇ ਕੋਲ 2 ਕੁ ਮਹੀਨੇ ਤੋਂ ਏਰੀਆ ਆਇਆ ਤੇ ਇੰਸਪੈਕਟਰ ਮੈਡਮ ਵੱਲੋਂ ਵੀ ਕੰਮ ਰੋਕਿਆ ਗਿਆ ਵਾਰ-ਵਾਰ, ਅਸੀਂ ਵੀ ਰੋਕਿਆ, ਨੋਟਿਸ ਵੀ ਜਾਰੀ ਕੀਤਾ ਸੀ, ਪਰ ਕੰਮ ਰੁਕ ਨਹੀਂ ਰਿਹਾ ਸੀ। ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਧਿਆਨ ਵਿੱਚ ਆਇਆ ਸੀ ਸਾਰਾ ਮਾਮਲਾ ਤੇ ਬਿਲਡਿੰਗ ਬਾਇਲਾਜ਼ ਤੇ ਮਾਸਟਰ ਪਲਾਨ ਦੀ ਉਲੰਘਣਾ ਹੋਣ ਦੇ ਕਰਕੇ ਇਹਨੂੰ ਇੱਥੇ ਡੈਮੋਲੀਸ਼ਨ ਦੀ ਕਾਰਵਾਈ ਕੀਤੀ ਗਈ।
ਸਰ, ਕਿਹੜੀ ਯੂਨੀਵਰਸਿਟੀ ਕੋਲ ਹੈਗਾ ਕੰਮ ਹੈਗਾ?
ਤੇ ਉਹਨੇ ਮਾਲਕ ਨੇ ਕਿਹਾ ਇਹਦਾ ਕੰਪਰੋਮਾਈਜ਼ ਪਲਾਨ ਵਗੈਰਾ 3 ਦਿਨ ਦੇ ਅੰਦਰ ਸਬਮਿਟ ਕਰੇਗਾ, ਤੇ ਨਹੀਂ ਕਰੇਗਾ ਫਿਰ ਅੱਗੇ ਦੇਖਾਂਗੇ।